ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਸਭ ਤੋਂ ਜ਼ਿਆਦਾ ਸਮੱਸਿਆ ਲੱਕ ਦਰਦ ਦੀ ਪਾਈ ਜਾਂਦੀ ਹੈ ਔਰ ਸਭ ਤੋਂ ਜ਼ਿਆਦਾ ਸਮੱਸਿਆ ਸਾਇਟਿਕਾ ਪੇਨ ਦੀ ਪਾਈ ਜਾਂਦੀ ਹੈ। ਸਭ ਤੋਂ ਵੱਡੀ ਨਰਵ ਹੈ ਸਾਇਟਿਕਾ, ਜਿਹੜੀ ਲੰਬਰ ਲੈਵਲ ਤੋਂ ਨਿਕਲ ਕੇ ਆਪਣੇ ਹਿਪਸ ਤੋਂ ਸ਼ੁਰੂ ਹੋ ਕੇ ਔਰ ਨੀਚੇ ਜਾਂਦੀ ਹੈ ਲੱਤ ਤੱਕ। ਇਸ ਦੇ ਦੌਰਾਨ ਜਦੋਂ ਆਪਣੇ ਲੰਬਰ ਵਰਟੀਬਰਾਸ ਤੇ, ਮਤਲਬ ਜਿਹੜਾ ਆਪਣਾ ਲੱਕ ਵਾਲਾ ਪਾਰਟ ਹੈ, ਉੱਥੇ ਮਣਕਿਆਂ, ਦੋਨਾਂ ਮਣਕਿਆਂ ਦੇ ਵਿਚਾਲੇ ਜਿਹੜੀ ਆਪਣੀ ਡਿਸਕ ਨਿਕਲ ਕੇ ਜਦੋਂ ਬਾਹਰ ਆ ਜਾਂਦੀ ਹੈ ਔਰ ਉਹ ਪ੍ਰੈਸ਼ਰ ਪਾਉਂਦੀ ਹੈ ਆਪਣੇ ਸ਼ੈਟਿਕ ਨਰਵ ਤੇ, ਤਾਂ ਆਪਣੇ ਦਰਦ ਸ਼ੁਰੂ ਹੋ ਜਾਂਦਾ ਹੈ। ਅੱਜ ਆਪਾਂ ਗੱਲ ਕਰਾਂਗੇ ਸਾਇਟਿਕਾ ਦਰਦ ਦੌਰਾਨ ਤੁਹਾਨੂੰ ਕੀ ਕੁਝ ਖਾਣਾ ਚਾਹੀਦਾ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸੋ ਆਓ ਤੁਹਾਨੂੰ ਦੱਸੀਏ ਵੀ ਕਿਹੜੀਆਂ ਚੀਜ਼ਾਂ ਸਾਇਟਿਕਾ ਦੇ ਦਰਦ ਦੇ ਦੌਰਾਨ ਖਾਣੀਆਂ ਚਾਹੀਦੀਆਂ ਨੇ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਦੋਂ ਵੀ ਤੁਹਾਡੇ ਲੱਕ 'ਚ ਦਰਦ ਹੋਵੇ, ਸਾਇਟਿਕਾ ਦਾ ਦਰਦ ਲੱਤ ਵੱਲ ਜਾ ਰਿਹਾ ਹੈ, ਤੁਸੀਂ ਲੱਕ ਵਾਲੀ ਜਗ੍ਹਾ ਤੇ ਹਮੇਸ਼ਾ ਕੋਲਡ ਪੈਕ ਦੇਣਾ ਹੈ, ਆਈਸ ਪੈਕ, ਬਰਫ਼ ਦਾ ਸੇਕ ਕਰਨਾ ਹੈ। ਤੁਸੀਂ ਇੱਕ ਲਿਫਾਫੇ ਦੇ ਵਿੱਚ ਬਰਫ਼ ਪਾ ਲਓਗੇ, ਉਸ ਨੂੰ ਕੁੱਟ ਕੇ ਚੰਗੀ ਤਰ੍ਹਾਂ ਮੁੱਧੇ ਪੈ ਜਾਣਾ ਔਰ ਉਸ ਦੇ ਉੱਪਰ ਤੁਸੀਂ ਬਰਫ਼ ਰੱਖਣੀ ਹੈ ਪਹਿਲੇ ਪੰਜ ਦਿਨ। ਜਦੋਂ ਪੰਜ ਦਿਨ ਬਾਅਦ ਵੀ ਦਰਦ ਨਾ ਘਟੇ ਤਾਂ ਤੁਸੀਂ ਕੀ ਕਰੋਗੇ? ਫਿਰ ਉਸ ਤੇ ਸੇਕ ਦੇਣਾ ਸ਼ੁਰੂ ਕਰੋਗੇ ਗਰਮ ਪਾਣੀ ਵਾਲੀ ਬੋਤਲ ਨਾਲ। ਇਹ ਹੋ ਗਈ ਸਭ ਤੋਂ ਪਹਿਲੀ ਗੱਲ। ਹੁਣ ਦੱਸਣ ਲੱਗਿਆ ਕੀ ਕੁਛ ਖਾਣਾ। ਨੰਬਰ ਇੱਕ, ਅਦਰਕ। ਅਦਰਕ ਨੂੰ ਕੁੱਟ ਲੈਣਾ ਹੈ ਔਰ ਗਰਮ ਪਾਣੀ ਦੇ ਵਿੱਚ ਬੋਇਲ ਕਰ ਲੈਣਾ ਹੈ। ਉਸ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈ ਗਰਮ ਪਾਣੀ ਦੇ ਵਿੱਚ, ਉਸ ਨੂੰ ਪੁਣ ਲੈਣਾ ਹੈ ਔਰ ਜਦੋਂ ਉਹ ਠੰਡਾ ਹੋ ਗਿਆ, ਤੁਸੀਂ ਇੱਕ ਗਲਾਸ ਸਵੇਰੇ, ਇੱਕ ਗਲਾਸ ਸ਼ਾਮ, ਸਵੇਰੇ ਮਤਲਬ ਦਸ ਵਜੇ ਔਰ ਸ਼ਾਮ ਨੂੰ ਪੰਜ ਵਜੇ ਰੋਜ਼ਾਨਾ ਪੀਓ। ਇਹ ਹੋ ਗਈ ਪਹਿਲੀ ਚੀਜ਼ ਅਦਰਕ, ਕਿਉਂਕਿ ਇਹ ਐਂਟੀ ਇਨਫਲੇਮੇਟਰੀ ਹੁੰਦਾ। ਦੂਸਰੇ ਨੰਬਰ ਤੇ ਆਪਾਂ ਗੱਲ ਕਰਨ ਲੱਗੇ ਹਾਂ ਹਲਦੀ ਦੀ। ਹਲਦੀ ਦਾ ਇੱਕ ਗਲਾਸ ਤੁਸੀਂ ਦੁੱਧ ਪੀਣਾ ਹੈ, ਜਿਵੇਂ ਕਿ ਇੱਕ ਚਮਚਾ ਤੁਸੀਂ ਇੱਕ ਗਲਾਸ ਦੁੱਧ ਦੇ ਵਿੱਚ ਪਾ ਲੈਣਾ ਹੈ ਔਰ ਜਾਂ ਫਿਰ ਇੱਕ ਚਮਚਾ ਤੁਸੀਂ ਗਰਮ ਪਾਣੀ 'ਚ ਪਾ ਲੈਣਾ ਹੈ। ਇਹ ਗਰਮ ਗਰਮ ਦੁੱਧ 'ਚ ਪਾ ਕੇ ਹੀ ਪੀਣਾ। ਦੂਸਰੀ ਚੀਜ਼ ਹੋ ਗਈ ਹਲਦੀ, ਜਿਹੜੀ ਕਿ ਬਹੁਤ ਜ਼ਿਆਦਾ ਐਂਟੀ ਇਨਫਲੇਮੇਟਰੀ ਹੁੰਦੀ ਹੈ ਔਰ ਇਹਦੇ ਵਿੱਚ ਐਂਟੀਆਕਸੀਡੈਂਟਸ ਵੀ ਹੁੰਦੇ ਨੇ, ਜਿਹੜਾ ਕਿ ਆਪਣੇ ਦਰਦ ਦੇ ਲੈਵਲ ਨੂੰ ਘਟਾਉਂਦੇ ਨੇ।
ਤੀਜੇ ਨੰਬਰ ਤੇ ਆਪਾਂ ਗੱਲ ਕਰੀਏ ਚੀਆ ਸੀਡਸ। ਚੀਆ ਸੀਡਸ ਤੁਹਾਨੂੰ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਣਗੇ। ਇਹਦਾ ਖਾਣ ਦਾ ਤਰੀਕਾ ਕੀ ਹੈ? ਤੁਸੀਂ ਇਸ ਨੂੰ ਰਾਤ ਨੂੰ ਭਿਉਂ ਦਿਓ ਪਾਣੀ ਦੇ ਵਿੱਚ ਔਰ ਬਹੁਤ ਜਲਦੀ ਇਹ ਮਤਲਬ ਸਾਈਜ਼ ਇਹਦਾ ਵੱਡਾ ਹੋ ਜਾਂਦਾ। ਉਸ ਨੂੰ ਤੁਸੀਂ ਦੁੱਧ ਦੇ ਵਿੱਚ ਪਾ ਕੇ ਸਮੂਦੀ ਜੀ ਬਣਾ ਸਕਦੇ ਹੋ। ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਥੋੜ੍ਹੀ ਜਿਹੀ ਸ਼ੂਗਰ ਵੀ ਪਾ ਲਓ ਅਗਰ ਸ਼ੂਗਰ ਨਹੀਂ ਹੈ। ਉਸ ਨੂੰ ਪੀਓਗੇ, ਸਭ ਤੋਂ ਤਕੜਾ ਐਂਟੀ ਇਨਫਲੇਮੇਟਰੀ ਕੰਟੈਂਟ ਹੈ ਇਹਦੇ ਵਿੱਚ, ਜਿਹੜਾ ਕਿ ਤੁਹਾਡੇ ਦਰਦ ਦੇ ਲੈਵਲ ਨੂੰ ਘਟਾਏਗਾ। ਚੌਥੇ ਨੰਬਰ ਤੇ ਜੀਰਾ। ਜੀਰਾ ਕਿਵੇਂ? ਕੋਈ ਵੀ ਦਾਲ ਸਬਜ਼ੀ ਕੁਛ ਵੀ ਖਾਣੀ ਹੋ, ਜੀਰਾ ਦੀ ਮਾਤਰਾ ਥੋੜ੍ਹੀ ਵਧਾ ਦਿਓ, ਕੁੱਟ ਕੇ ਜੀਰਾ ਖਾਓ। ਉਸ ਨਾਲ ਕੀ ਹੈ, ਜਾਂ ਫਿਰ ਤੁਸੀਂ ਜੀਰੇ ਦਾ ਮਿਕਸਰ ਬਣਾ ਲਓ, ਜੀਰੇ ਦਾ ਮਿਕਸਚਰ ਬਣਾ ਲਓ। ਜੀਰੇ ਪਾਊਡਰ ਨੂੰ ਤੁਸੀਂ ਨਮਕ ਦੇ ਵਿੱਚ ਮਿਕਸ ਕਰਕੇ ਦਹੀਂ ਦੇ ਵਿੱਚ ਪਾ ਕੇ ਤੁਸੀਂ ਖਾ ਸਕਦੇ ਹੋ। ਜੀਰਾ ਪਾਊਡਰ ਬੜੀ ਵਧੀਆ ਚੀਜ਼ ਹੈ। ਉਸ ਤੋਂ ਬਾਅਦ ਆ ਗਈ ਆਪਾਂ ਜਿਹੜਾ ਸਵੇਰ ਦਾ ਦਹੀਂ ਖਾਣਾ ਹੈ, ਜਾਂ ਤੁਸੀਂ ਕੁਛ ਵੀ ਖਾਂਦੇ ਹੋ, ਅਗਰ ਮੰਨ ਲਓ ਫਰੂਟ ਖਾਂਦੇ ਹੋ, ਉਸ ਦੇ ਵਿੱਚ ਕਾਲੀ ਮਿਰਚ, ਬਲੈਕ ਪੈਪਰ ਜ਼ਰੂਰ ਪਾਓ, ਜਿਹੜਾ ਕਿ ਬਹੁਤ ਤਕੜਾ ਐਂਟੀ ਇਨਫਲੇਮੇਟਰੀ ਪਦਾਰਥ ਹੈ। ਛੇਵੇਂ ਨੰਬਰ ਤੇ ਗੱਲ ਕਰੀਏ, ਸਭ ਤੋਂ ਜ਼ਿਆਦਾ ਤੁਸੀਂ ਪਾਣੀ ਪੀਣਾ ਹੈ, ਹਾਈਡਰੇਟ ਰਹਿਣਾ ਹੈ ਆਪਦੇ ਆਪ ਨੂੰ ਤੁਸੀਂ, ਕਿਉਂਕਿ ਅਗਰ ਆਪਾਂ ਪਾਣੀ ਘੱਟ ਪੀਵਾਂਗੇ, ਜਿਹੜਾ ਆਪਣਾ ਜੀਰਾ ਹੈ, ਜਿਹੜੀ ਆਪਣੀ ਡਿਸਕ ਹੈ, ਉਹ ਬਿਲਕੁਲ ਮਤਲਬ ਸੁੱਕਣੀ ਸ਼ੁਰੂ ਹੋ ਜਾਏਗੀ। ਅਗਰ ਆਪਾਂ ਪਾਣੀ ਜ਼ਿਆਦਾ ਪੀਂਦੇ ਰਵਾਂਗੇ ਤਾਂ ਆਪਣੀ ਜਿਹੜੀ ਉਹ ਜਗ੍ਹਾ ਹੈ ਉਹ ਹਾਈਡਰੇਟ ਰਹੇਗੀ ਔਰ ਪਾਣੀ ਦੀ ਮਾਤਰਾ ਨਹੀਂ ਆਵੇਗੀ। ਹਮੇਸ਼ਾ ਪਾਣੀ ਜ਼ਿਆਦਾ ਪੀਓ। ਹੁਣ ਗੱਲ ਕਰਨ ਲੱਗੇ ਹਾਂ ਕਿਹੜੀਆਂ ਸਬਜ਼ੀਆਂ ਖਾਣੀ ਚਾਹੀਦੀਆਂ। ਹਰੀਆਂ ਸਬਜ਼ੀਆਂ ਸਾਰੀਆਂ ਚੰਗੀਆਂ ਨੇ, ਪਰ ਸਭ ਤੋਂ ਜ਼ਿਆਦਾ ਤੁਸੀਂ ਖਾਓ ਗੋਭੀ ਔਰ ਨਾਲ ਦੀ ਨਾਲ ਬਰੋਕਲੀ। ਇਹ ਬਹੁਤ ਹੀ ਗੁਣਕਾਰੀ ਚੀਜ਼ਾਂ ਨੇ। ਇਹ ਦੋ ਚੀਜ਼ਾਂ ਤੁਸੀਂ ਜ਼ਰੂਰ ਐਡ ਕਰੋ। ਔਰ ਅਗਰ ਫਰੂਟ ਦੀ ਗੱਲ ਕਰੀਏ, ਤੁਸੀਂ ਗ੍ਰੇਪਸ ਖਾਓ। ਗ੍ਰੇਪਸ ਦੇ ਵਿੱਚ ਕੀ ਹੈ, ਸਭ ਤੋਂ ਜ਼ਿਆਦਾ ਐਂਟੀ ਇਨਫਲੇਮੇਟਰੀ ਤੱਤ ਹੁੰਦੇ ਨੇ ਔਰ ਉਸ ਦੇ ਵਿੱਚ ਲਾਈਕੋਪੀਨ ਹੁੰਦਾ, ਜਿਹੜਾ ਕਿ ਆਪਣੇ ਖੂਨ ਦਾ ਸੰਚਾਰ ਵੀ ਵਧਾਉਂਦਾ ਹੈ। ਔਰ ਅਗਰ ਤੁਸੀਂ ਮਾਸਾਹਾਰੀ ਹੋ ਤਾਂ ਤੁਸੀਂ ਫਿਸ਼ ਖਾਓ। ਫਿਸ਼ ਕਿਹੜੀ ਖਾਣੀ ਹੈ? ਸਾਲਮਨ ਫਿਸ਼। ਉਹਦੇ ਵਿੱਚ ਸਭ ਤੋਂ ਜ਼ਿਆਦਾ ਓਮੇਗਾ ਥ੍ਰੀ ਫੈਟੀ ਐਸਿਡਸ ਹੁੰਦੇ ਨੇ, ਜਿਹੜਾ ਕਿ ਆਪਣੇ ਦਰਦ ਦੇ ਲੈਵਲ ਨੂੰ ਘਟਾਉਂਦੇ ਨੇ। ਔਰ ਨਾਲ ਦੀ ਨਾਲ ਹੀ ਤੁਸੀਂ ਆਪਣੇ ਫਿਜ਼ੀਓਥੈਰੇਪਿਸਟ ਦੀ ਸਲਾਹ ਜ਼ਰੂਰ ਲਓ ਔਰ ਫਿਜ਼ੀਓਥੈਰੇਪੀ ਰਿਗਾਰਡਿੰਗ ਕਸਰਤਾਂ ਕਰੋ, ਜਿਹੜਾ ਕਿ ਤੁਹਾਡੇ ਸਾਇਟਿਕਾ ਦੇ ਦਰਦ ਨੂੰ ਬਹੁਤ ਜਲਦੀ ਘਟਾ ਦੇਣਗੀਆਂ। ਰੈਸਟ ਦਾ ਮਤਲਬ ਕੰਪਲੀਟ ਬੈੱਡ ਰੈਸਟ ਕਿਤੇ ਨਹੀਂ ਕਰਨੀ। ਰੈਸਟ ਦਾ ਮਤਲਬ ਇਹੀ ਹੁੰਦਾ ਵੀ ਤੁਸੀਂ ਘਰ ਰਹੋ, ਬੈਠ ਕੇ, ਉੱਠ ਕੇ, ਪੈ ਗਏ, ਪਰ ਇਹ ਨਹੀਂ ਹੈ ਵੀ ਅਗਰ ਬਿਲਕੁਲ ਸਿੱਧੇ ਲੇਟੇ ਰਹੋਗੇ, ਇੱਦਾਂ ਤੁਹਾਡੀ ਸਾਇਟਿਕਾ ਦਾ ਦਰਦ ਕਦੇ ਵੀ ਨਹੀਂ ਘਟੇਗਾ, ਕਿਉਂਕਿ ਸਾਇਟਿਕਾ ਦਾ ਦਰਦ ਅਗਰ ਤੁਸੀਂ ਚੱਲਦੇ ਫਿਰਦੇ ਰਹੋਗੇ ਤਾਂ ਜਿਹੜਾ ਖੂਨ ਦਾ ਸੰਚਾਰ ਹੈ ਉਹ ਵੀ ਚੱਲਦਾ ਫਿਰਦਾ ਰਹੇਗਾ। ਔਰ ਅਗਰ ਤੁਸੀਂ ਇੱਕ ਜਗ੍ਹਾ ਲੇਟੇ ਰਹੋਗੇ ਤਾਂ ਉਸ ਨਾਲ ਉਹ ਹੀਲ ਹੋਣ ਦੀ ਜਿਹੜੀ ਉਹਦੀ ਪ੍ਰੋਸੈਸ ਹੁੰਦੀ ਹੈ, ਜਿਸ ਤਰ੍ਹਾਂ ਉਸ ਠੀਕ ਹੋਣ ਦਾ ਪ੍ਰੋਸੈਸ, ਉਹ ਸਲੋ ਹੋ ਜਾਂਦਾ। ਸੋ ਹਮੇਸ਼ਾ ਦਰਦ, ਕੋਈ ਗੱਲ ਨਹੀਂ, ਦਰਦ ਹੋ ਚੁੱਕਿਆ ਹੈ ਤਾਂ ਉਸ 'ਤੇ ਤੁਸੀਂ ਕੋਈ ਵੀ ਦਰਦ ਵਾਲਾ ਤੇਲ ਲਾ ਸਕਦੇ ਹੋ, ਦਰਦ ਵਾਲੀ ਮੱਲਮ ਲਾ ਸਕਦੇ ਹੋ। ਹਾਂ, ਪਰ ਕਿਤੇ ਵੀ ਮਾਲਿਸ਼ ਨਾ ਕਰੋ। ਮਾਲਿਸ਼ ਕਰਨ ਨਾਲ ਉਸ ਜਗ੍ਹਾ 'ਤੇ ਸਾਰੇ ਜਿਹੜੇ ਟਿਸ਼ੂਸ ਇਕੱਠੇ ਹੋ ਜਾਂਦੇ ਨੇ ਔਰ ਉਹ ਦਰਦ ਨੂੰ ਹੋਰ ਵਧਾ ਦਿੰਦੇ ਨੇ। ਹਲਦੀ, ਅਦਰਕ, ਚੀਆ ਸੀਡਸ, ਜੀਰਾ ਹੋ ਗਿਆ, ਕਾਲੀ ਮਿਰਚ ਹੋ ਗਈ ਔਰ ਪਾਣੀ ਔਰ ਹਰੀਆਂ ਸਬਜ਼ੀਆਂ, ਇਹ ਚੀਜ਼ਾਂ ਸੱਤ ਚੀਜ਼ਾਂ ਨੇ। ਅਗਰ ਤੁਸੀਂ ਇਹ ਖਾਓਗੇ, ਤੁਸੀਂ ਸਾਇਟਿਕਾ ਦੇ ਦਰਦ ਨੂੰ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।